ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਕੀ ਹਾਲ ਹੈ ਮਾਲਕੋ? ਇਹ ਮੈਂ ਜਾਣਦਾ ਕਿ ਥੋੜੇ ਦਿਨ ਹੋ ਗਏ ਜਦੋਂ ਆਪਾਂ ਪਿਛਲੀ ਟੀਮ ਦੀ ਗੱਲ ਕੀਤੀ ਸੀ ਦਿੱਲੀ ਦੁੱਲੀ ਦੀ, ਉਸ ਤੋਂ ਬਾਅਦ ਦੋ ਕੁ ਟੀਮਾਂ ਰਹਿ ਗਈਆਂ ਸੀ। ਅਬ ਮੈਂ ਨਾ ਥੋੜਾ ਜਿਹਾ ਬਿਜੀ ਹੋ ਗਿਆ ਸੀ। ਇੱਕ ਤਾਂ ਇੱਥੇ ਦਿੱਲੀ ਇੰਡੀਅਨ ਪਿਕਲ ਬਾਲ ਲੀਗ ਚੱਲ ਰਹੀ ਹੈ, ਤੁਸੀਂ ਜਾਣਦੇ ਹੋ ਨਵਾਂ ਖੇਡ ਆਇਆ ਪਿਕਲ ਬਾਲ, ਟੈਨਿਸ, ਟੇਬਲ ਟੈਨਿਸ ਤੇ ਬੈਡਮਿੰਟਨ ਨੂੰ, ਚਿੜੀ ਛਿੱਕੇ ਨੂੰ ਮਿਲਾ ਕੇ ਪਿਕਲ ਬਾਲ ਜਿਹਾ ਬਣਾਇਆ ਹੈਗਾ। ਥੋੜੀ ਉਹਦੀ ਕਮੈਂਟਰੀ ਕਮੂਟਰੀ ਚੱਲ ਰਹੀ ਸੀ ਸਵੇਰ ਤੋਂ ਸ਼ਾਮ ਤੱਕ। ਫਿਰ ਵਿੱਚੋਂ ਯੋਗੀ ਬਾਬਾ ਜੀ ਨੇ ਸਾਨੂੰ ਗੋਰਖਪੁਰ ਬੁਲਾ ਲਿਆ ਸੀ, ਉੱਥੇ ਕਬੱਡੀ ਸੀ, ਉੱਥੇ ਮੈਂ ਭੋਰਾ ਕੁ ਕਮੈਂਟਰੀ ਕੀਤੀ, ਆਉਣ ਜਾਣ ਵਿੱਚ ਦੋ ਕੁ ਦਿਨ ਲੱਗ ਗਏ। ਫਿਰ ਪਤਾ ਚੱਲਿਆ ਫਲਾਈਟਾਂ ਦਾ ਪੰਗਾ ਪੈ ਗਿਆ। ਸ਼ੁਕਰ ਰੱਬ ਦਾ ਮੇਰੀ ਫਲਾਈਟ ਦਾ ਪੰਗਾ ਨਹੀਂ ਪਿਆ, ਮੈਂ ਟਾਈਮ ਨਾਲ ਉੱਡ ਕੇ ਟਾਈਮ ਨਾਲ ਵਾਪਸ ਆ ਗਿਆ। ਉਸ ਤੋਂ ਬਾਅਦ ਬੜਾ ਮੰਦਭਾਗਾ ਜਿਹਾ ਕੰਮ ਹੋਇਆ ਸਾਡੇ ਵੀਰਾਂ ਭੈਣਾਂ ਨਾਲ, ਪਰ ਚਲੋ ਜੋ ਵੀ ਹੈ, ਹੁਣ ਮੈਂ ਵਾਪਸ ਆ ਚੁੱਕਿਆ ਦਿੱਲੀ ਆਪਣੇ ਘਰੇ ਤੇ ਗੱਲ ਕਰਾਂਗੇ ਰਾਜਸਥਾਨ ਰਾਇਲਸ ਦੀ। ਤੇ ਇਸ ਤੋਂ ਬਾਅਦ ਮੇਰੇ ਖਿਆਲ ਨਾਲ ਇੱਕ ਟੀਮ ਹੋਰ ਬਚਦੀ ਹੈ, ਮੁੰਬਈ ਇੰਡੀਅਨਸ, ਹਨਾ? ਮੈਂ ਹਿਸਾਬ ਕਿਤਾਬ ਜਿਹਾ ਲਾ ਕੇ ਦੇਖਦਾ, ਜਿੰਨੀਆਂ ਵੀ ਬਚਦੀਆਂ ਆਪਾਂ ਟੀਮਾਂ ਚੱਕ ਲਾਂਗੇ। ਬਾਕੀ ਇਧਰੋਂ ਆਪਣੇ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਗਾਹ ਪਾਈ ਜਾਣ ਡਏ ਐ ਤੇ ਦੁਨੀਆ ਕਹਿਣ ਡਈ ਹੈ ਕਿ ਬਈ ਇਹਨਾਂ ਦੇ ਬਿਨਾਂ ਤੁਸੀਂ ਵਰਲਡ ਕੱਪ ਛੱਡੋ, ODI series ਵੀ ਤੁਹਾਨੂੰ ਉਹੀ ਪੁਰਾਣੇ ਪੀਪਲ ਜਿਤਾਈ ਜਾਂਦੇ ਐ, ਤੇ ਫਿਰ ਇਹਨਾਂ ਨੂੰ ਕਿਉਂ ਨਾ ਤੁਸੀਂ ਟੈਸਟ ਟੀਮ ਵਿੱਚ ਵੀ ਲੈ ਕੇ ਆਓ, ਜਾਂ ਅਗਲੇ ਸਾਲ ਘੱਟੋ ਘੱਟ 2027 ਵਾਲੇ ਵਰਲਡ ਕੱਪ ਵਿੱਚ ਇਹਨਾਂ ਨੂੰ ਖੜਾਓ। ਉਹ ਵੀ ਇੱਕ ਵਿਚਾਰਯੋਗ ਗੱਲ ਹੈ, ਉਹਦੀ ਗੱਲ ਆਪਾਂ ਅਗਲੇ ਵੀਡੀਓ 'ਚ ਕਰਦੇ ਹਾਂ ਖੁੱਲ੍ਹ ਕੇ। ਇੱਥੇ ਮੋਟੀ ਗੱਲ ਇਹ ਹੈ ਕਿ ਰਾਜਸਥਾਨ ਰਾਇਲਸ ਤੁਸੀਂ ਕਿਹੜੇ ਪਲੇਅਰ ਛੱਡੇ ਹੈ, ਕਿਹੜੇ ਪਲੇਅਰ ਰੱਖੇ ਹੈ, ਟ੍ਰੇਡ ਕਿਹੜੇ ਪਲੇਅਰਾਂ ਦਾ ਕੀਤਾ ਹੈ। ਆਜੋ ਮਾਲਕੋ, ਨਿੱਘਾ ਸਵਾਗਤ ਤੁਹਾਡਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਹੈ ਜੀ ਤੁਹਾਡਾ ਪਿਆਰ, ਜਿਹਨੂੰ ਚਾਹੋ ਸਰਪੰਚ ਬਣਾ ਸਕਦੇ ਹੋ। ਸਪੋਰਟਸ ਦੀ ਗੱਲ ਮੈਂ ਵੀ ਕਰੂੰਗਾ, ਤੁਸੀਂ ਵੀ ਕਰੋਗੇ। ਪਹਿਲੇ ਰਾਜਸਥਾਨ ਰਾਇਲਸ ਨੇ ਖਬਰ ਇਹ ਕੱਢੀ ਕਿ ਹੁਣ ਰਾਹੁਲ ਦਰਵਿੜ ਸਾਹਿਬ ਨੂੰ ਅਸੀਂ ਜੀ ਆਇਆਂ ਨੂੰ, ਨਹੀਂ, ਜੀ ਆਇਆਂ ਨੂੰ ਤਾਂ ਨਹੀਂ, ਸਤਿ ਸ੍ਰੀ ਅਕਾਲ ਕਹਿਤਾ ਹੈਗਾ ਜੀ, ਧੰਨਵਾਦ ਕਰਤਾ ਹੈਗਾ ਜੀ। ਕੁਮਾਰ ਸੰਗਾਕਾਰਾ ਟੀਮ ਜਿਹੜੇ ਡਾਇਰੈਕਟਰ ਆਫ ਕ੍ਰਿਕਟ ਹੈ, ਉਹ ਹੁਣ ਹੈੱਡ ਕੋਚ ਵੀ ਟੀਮ ਦੇ ਬਣ ਚੁੱਕੇ ਹੈ। ਤਾਂ ਸੰਗਾਕਾਰਾ ਸਾਹਿਬ, ਸੰਗਾ ਬੰਦਾ ਬੜਾ ਚੰਗਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਉਹਨਾਂ ਨੇ ਕੀ ਕੀਤਾ ਜੀ, ਟ੍ਰੇਡ ਕਰ ਲਏ ਦੋ ਤਿੰਨ। ਸਭ ਤੋਂ ਪਹਿਲੇ ਤਾਂ ਸੰਜੂ ਭੇਜਤਾ ਚੇਨਈ ਸੁਪਰ ਕਿੰਗਸ, ਸੰਜੂ ਸੈਮਸਨ, ਉਹਦੇ ਬਦਲੇ ਲੈ ਲਿਆ ਰਵਿੰਦਰ ਜਡੇਜਾ, ਜਿਹੜਾ ਵਾਪਸ ਆਪਣੀ ਸਭ ਤੋਂ ਪਹਿਲੀ ਵਾਲੀ ਟੀਮ ਵਿੱਚ ਯਾਨੀ ਰਾਜਸਥਾਨ ਰਾਇਲਸ ਵਿੱਚ ਆ ਗਏ। ਤੇ ਸਾਡਾ ਸਾਬਕਾ ਸਰਪੰਚ, ਸਾਡਾ ਸੈਮਾ ਵੀ ਚੇਨਈ ਤੋਂ ਹੁਣ ਰਾਜਸਥਾਨ ਆ ਚੁੱਕਿਆ ਹੈ। ਨੀਤੀਸ਼ ਰਾਣਾ ਗੱਭਲੇ ਹਿੱਸੇ ਦਾ ਇੱਕ ਮਜ਼ਬੂਤ ਬੈਟਸਮੈਨ, ਨਾਲੇ ਸਪਿਨ ਵੀ ਪਾਉਂਦਾ ਹੈ, ਉਹਨਾਂ ਦੇ ਘਰ ਦਿੱਲੀ ਘੱਲਤਾ ਗਿਆ ਹੈ ਤੇ ਦਿੱਲੀ ਤੋਂ ਡੋਨੋਵਨ ਫਰੇਰਾ ਲੈ ਲਿਆ ਗਿਆ ਹੈ। ਇਹ ਤੁਸੀਂ ਕੀਤੇ ਆ ਜੀ ਟ੍ਰੇਡ। ਹੁਣ ਇਹਦਾ ਆਹ ਟ੍ਰੇਡਾਂ ਦਾ ਕਿੰਨਾ ਫਾਇਦਾ ਹੋਣਾ ਹੈ, ਕਿੰਨਾ ਨੁਕਸਾਨ ਹੋਣਾ ਹੈ, ਇਹ ਸੀਜ਼ਨ ਵਿੱਚ ਦੇਖਾਂਗੇ, ਮਾੜੀ ਜਿਹੀ ਗੱਲ ਆਪਾਂ ਵੀ ਕਰਾਂਗੇ। ਤੇ ਛੱਡੇ ਤੁਸੀਂ ਸੱਤ ਪਲੇਅਰ, ਜਿਹਦੇ ਵਿੱਚ ਤਿੰਨ ਵਲੈਤੀ ਹੈਗੇ ਆ। ਵਲੈਤੀਆਂ ਵਿੱਚੋਂ ਇੱਕ ਤੁਹਾਡੇ ਕੋਲ ਡੋਨੋਵਨ ਫਰੇਰਾ ਆ ਗਏ, ਇੱਕ ਸੈਮ ਕਰਨ ਆ ਗਏ, ਤੇ ਦੋ ਤਾਂ ਤੁਹਾਡੇ ਕੋਲ ਵਲੈਤੀ ਆ ਗਏ ਤੇ ਤਿੰਨ ਤੁਸੀਂ ਛੱਡਤੇ। ਟੋਟਲ ਸੱਤ ਪਲੇਅਰ ਛੱਡੇ ਆ। ਕਿਹੜੇ ਛੱਡੇ ਆ? ਆਕਾਸ਼ ਮਧਵਾਲ, ਜਿਹੜਾ ਫਾਸਟ ਬੋਲਿੰਗ ਪਾਉਂਦਾ ਹੈ, ਚਾਰ ਵਿਕਟਾਂ ਪਿਛਲੇ ਸੀਜ਼ਨ ਲਈਆਂ ਸੀ। ਅਸ਼ੋਕ ਸ਼ਰਮਾ ਬਹੁਤਾ ਖੇਲੇ ਨਹੀਂ ਸੀ। ਫਜ਼ਲ ਹਕ ਫਾਰੂਕੀ, ਅਫਗਾਨਿਸਤਾਨੀ ਆਲਰਾਊਂਡਰ, ਛੱਡਤੇ ਗਏ ਹੈ। ਕੁਮਾਰ ਕਾਰਤਿਕੇ ਸਿੰਘ, ਦੋ ਵਿਕਟਾਂ ਲਈਆਂ ਸੀ, ਸਪਿਨਰ ਨੇ, ਛੱਡਤੇ ਗਏ ਹੈ। ਕੁਣਾਲ ਰਾਠੌੜ ਬਹੁਤਾ ਖੇਡੇ ਨਹੀਂ ਸੀ।
ਤੇ ਤੀਕਸ਼ਨਾ ਔਰ ਹਸਰੰਗਾ, ਇਹ ਦੋਵੇਂ ਕੀ ਸੋਚ ਕੇ ਛੱਡੇ? ਦੋਵਾਂ ਨੇ ਪਿਛਲੀ ਵਾਰੀ ਮਤਲਬ ਠੀਕ ਹੈ ਗਾਹ ਨਹੀਂ ਪਾਇਆ ਸੀ, ਪਰ ਠੀਕ ਠਾਕ ਜਿਹਾ ਕੰਮ ਕੀਤਾ ਸੀ, ਦੋ ਸ਼੍ਰੀਲੰਕਨ ਸਪਿਨਰ, ਤੇ ਇਹਨਾਂ ਦੋਵਾਂ ਨੂੰ ਧੰਨਵਾਦ ਕਹਿਤਾ ਗਿਆ। ਦੋਵਾਂ ਨੇ ਪਿਛਲੇ ਸੀਜ਼ਨ ਪਰਫਾਰਮੈਂਸ ਮਾੜੀ ਨਹੀਂ ਦਿੱਤੀ ਸੀ। ਇਹ ਤੁਹਾਡੇ 7 ਪਲੇਅਰ ਜਿਹੜੇ ਛੱਡੇ ਹੈ, ਤੇ ਜਿਹੜੇ ਤੁਸੀਂ ਰੱਖੇ ਹੈ ਉਹ ਰੱਖੇ ਹੈ ਜੀ 10 ਤੇ 6 16, ਜਿਹਦੇ ਵਿੱਚ 7 ਹੈਗੇ ਆ ਵਲੈਤੀ। ਕਿਹੜੇ ਕਿਹੜੇ ਪਲੇਅਰ ਤੁਸੀਂ ਰੱਖੇ ਹੋਏ ਹੈ? ਆਪਾਂ ਆੜੇ ਤੋਂ ਲੈ ਕੇ ਏ ਤੋਂ ਲੈ ਕੇ ਜ਼ੈਡ ਤੱਕ ਦੇ ਰਸਤੇ ਚੱਲਦੇ ਹਾਂ। ਧਰੁਵ ਜੁਰੈਲ, ਜਿਹੜਾ ਸਲੂਟ ਮਾਰਦਾ ਹੁੰਦਾ 50 ਸੈਂਚੁਰੀ ਮਾਰਨ ਤੋਂ ਬਾਅਦ, ਪਿਛਲੀ ਵਾਰੀ 333 ਰਨ ਬਣਾਏ ਸੀ, 156 ਦਾ ਸਟ੍ਰਾਈਕ ਰੇਟ ਸੀ, ਨਾਲ ਕੀਪਰ ਬੜੇ ਵਧੀਆ ਹੈਗੇ ਆ। ਡੋਨੋਵਨ ਫਰੇਰਾ ਟ੍ਰੇਡ ਕਰਕੇ ਤੁਸੀਂ ਦਿੱਲੀ ਤੋਂ ਬੁਲਾ ਲਏ ਹੈਗੇ ਆ। ਜੋਫਰਾ, ਜਿਹੜਾ ਤੁਹਾਡਾ ਨੰਬਰ 1 ਬੋਲਰ ਰਿਹਾ ਸੀ ਜੁਆਇੰਟ ਤੌਰ ਤੇ, 11 ਵਿਕਟਾਂ ਲਈਆਂ ਸੀ ਤੇ ਮੈਨੂੰ ਹਾਲੇ ਤੱਕ ਯਾਦ ਹੈ ਪੰਜਾਬ ਦੇ ਖਿਲਾਫ ਪਹਿਲੀ ਓਵਰ 2 ਵਿਕਟਾਂ ਕੱਢੀਆਂ ਸੀ, ਬਹੁਤ ਹੀ ਘੈਂਟ ਬੋਲਿੰਗ ਪਾਉਂਦੇ ਆ ਜੋਫਰਾ ਆਰਚਰ। ਫਿਰ ਕੁਏਨਾ ਐਮਫਾਕਾ ਪਿਛਲੇ ਸੀਜ਼ਨ ਇੱਕੋ ਵਿਕਟ ਲਈ ਸੀ। ਤੇ ਫਿਰ ਲੁਹਾਨ ਡਰੀ ਪ੍ਰੈਟੋਰੀਅਸ ਹੈਗੇ ਆ ਜੀ, ਸਾਊਥ ਅਫਰੀਕਾ ਦੇ ਬੈਟਸਮੈਨ। ਨਾਂਦਰੇ ਬਰਗਰ ਅੱਜ ਕੱਲ੍ਹ ਇੰਡੀਆ ਖੇਡ ਰਹੇ ਹੈ, ਕਟਾਪਾ ਖਾ ਰਹੇ ਹੈ, ਬਰਗਰ ਵੀ ਖਾ ਰਹੇ ਹੈ ਤੇ ਨਾਲ ਕੁਲਚੇ ਛੋਲੇ ਵੀ ਖਾ ਰਹੇ ਹੈ। ਰਵਿੰਦਰ ਜਡੇਜਾ ਟ੍ਰੇਡ ਕਰਕੇ ਵਾਪਸ ਬੁਲਾ ਲਏ ਗਏ ਹੈ। ਇੱਕ ਮੈਂ ਸਵਾਲ ਵੀ ਪੁੱਛਣਾ ਤੁਹਾਡੇ ਤੋਂ, ਮੈਨੂੰ ਯਾਦ ਦਵਾ ਦਿਆ ਜੇ, ਐਂਡ ਵਿੱਚ ਪੁੱਛੂੰਗਾ। ਰਿਆਨ ਪਰਾਗ ਪਿਛਲੇ ਸੀਜ਼ਨ 400 ਦੇ ਲਾਗੇ ਰਨ ਬਣਾਏ ਸੀ, 166 ਦਾ ਸਟ੍ਰਾਈਕ ਰੇਟ ਸੀ, 3 ਵਿਕਟਾਂ ਲਈਆਂ ਸੀ। ਸੈਮ ਕਰਨ ਟ੍ਰੇਡ ਕਰਕੇ ਬੁਲਾ ਲਏ ਗਏ ਹੈ। ਹਿੱਟਾਂ ਮਾਰਨ ਦੇ ਮਾਹਰ ਸ਼ਿਮਰੋਨ ਹਿੱਟਮਾਇਰ ਪਿਛਲੇ ਸੀਜ਼ਨ 239 ਰਨ ਬਣਾਏ ਸੀ, 146 ਦਾ ਸਟ੍ਰਾਈਕ ਰੇਟ ਸੀ। ਸ਼ੁਭਮ ਦੁਬੇ ਬੈਟਿੰਗ ਆਲਰਾਊਂਡਰ ਹੈ, 106 ਰਨ ਪਿਛਲੇ ਸੀਜ਼ਨ ਬਣੇ ਸੀ। ਤੁਸ਼ਾਰ ਦੇਸ਼ਪਾਂਡੇ ਆਪਣੇ ਫਾਸਟ ਬੋਲਰ, 9 ਵਿਕਟਾਂ ਪਿਛਲੇ ਸੀਜ਼ਨ ਕੱਢੀਆਂ ਸੀ। ਵੈਭਵ ਸੂਰਯਵੰਸ਼ੀ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਗਾਹ ਪਾਇਆ ਸੀ ਪਿਛਲੇ ਸੀਜ਼ਨ, ਸੈਂਚੁਰੀ ਵੀ ਮਾਰੀ ਸੀ ਤੇ ਆਪਣੇ IPL career ਦੀ ਪਹਿਲੀ ਬਾਲ ਤੇ ਸ਼ਾਰਦੁਲ ਠਾਕੁਰ ਨੂੰ ਅੱਗੇ ਵੱਧ ਕੇ ਥਾਂ ਜੀ ਬਣਾ ਕੇ ਐਕਸਟਰਾ ਕਵਰ ਤੋਂ ਛੱਕਾ ਲਾਇਆ ਸੀ। ਟੋਟਲ ਰਨ ਬਣਾਏ ਸੀ 252, ਸਟ੍ਰਾਈਕ ਰੇਟ ਸੀ 206। ਉਸ ਤੋਂ ਬਾਅਦ ਲਗਾਤਾਰ ਜੂਨੀਅਰ ਇੰਡੀਅਨ ਟੀਮ ਵੱਲੋਂ ਖੇਡਣ ਰਹੇ ਹੈ, ਵਧੀਆ ਰਨ ਬਣਾ ਰਹੇ ਹੈ। ਫਿਰ ਜੈਸਵਾਲ ਟੀਮ ਦੇ ਨੰਬਰ 1 ਬੈਟਸਮੈਨ ਰਹੇ ਸੀ ਪਿਛਲੇ ਸੀਜ਼ਨ, 550 ਰਨ ਸੀ, 559 ਰਨ, 160 ਦਾ ਸਟ੍ਰਾਈਕ ਰੇਟ, ਕਮਾਲ ਹੈ, ਇੰਡੀਆ ਵੱਲੋਂ ਵੀ ਲਗਾਤਾਰ ਖੇਡ ਹੀ ਰਹੇ ਹੈ। ਯੁੱਧਵੀਰ ਚਰਕ, ਉਹ ਲੰਬਾ ਲਾਂਝਾ ਜੰਮੂ ਦਾ ਫਾਸਟ ਬੋਲਰ ਹਨਾ, 4 ਵਿਕਟਾਂ ਲਈਆਂ ਸੀ ਪਿਛਲੇ ਸੀਜ਼ਨ। ਤੇ ਸੰਦੀਪ ਸ਼ਰਮਾ, ਮੁੰਡਾ ਪਟਿਆਲੇ ਦਾ, 9 ਵਿਕਟਾਂ ਲਈਆਂ ਸੀ, ਅਖੀਰਲੇ ਓਵਰਾਂ ਦੇ ਡੈਥ ਓਵਰਾਂ ਦੇ ਸਪੈਸ਼ਲਿਸਟ ਮੰਨੇ ਜਾਂਦੇ ਆ ਜੀ। ਹੁਣ ਤੁਹਾਡੇ ਕੋਲ ਪੈਸੇ ਬਚਦੇ ਆ 16 ਕਰੋੜ ਦੇ ਲਾਗੇ, ਥਾਵਾਂ ਬਚਦੀਆਂ 9। ਪਰ ਚੰਗੀ ਗੱਲ ਇਹ ਹੈ ਕਿ ਤੁਸੀਂ ਵਲੈਤੀ ਇੱਕੋ ਹੀ ਲੈਣਾ ਹੈ। ਵਲੈਤੀ ਤੁਹਾਡੇ ਕੋਲ ਹੈਗੇ ਆ 7, ਤੁਸੀਂ ਰਿਟੇਨ ਕੀਤੇ, 3 ਛੱਡੇ, ਹੋ ਗਏ 4, 2 ਹੋਰ ਲੈ ਲਏ ਤਾਂ ਹੋ ਗਏ 6। ਤੁਸੀਂ ਜ਼ਿਆਦਾ ਵਲੈਤੀਆਂ ਦੀ ਸ਼ਾਪਿੰਗ ਕਰਨੀ ਨਹੀਂ ਹੈਗੀ, ਪਰ ਤੁਹਾਨੂੰ ਚਾਹੀਦਾ ਕੀ ਹੈ? ਹੁਣ ਤੁਸੀਂ ਤੀਕਸ਼ਨਾ ਛੱਡ ਤੇ, ਹਸਰੰਗਾ ਛੱਡ ਤੇ, ਤੇ ਰੱਬ ਭਲਾ ਕਰੇ ਨਾਲ ਕੁਮਾਰ ਕਾਰਤਿਕੇ ਵੀ ਛੱਡ ਤੇ, ਠੀਕ ਹੈ ਜਡੇਜਾ ਆ ਗਿਆ, ਪਰ ਸਪਿਨਰ ਚਾਹੀਦੇ ਆ ਮਾਲਕੋ। ਸਪਿਨਰ ਜ਼ਿਆਦਾ ਮੈਨੂੰ ਟੀਮ ਵਿੱਚ ਦਿਖਦੇ ਨਹੀਂ ਹੈਗੇ, ਐਵੇਂ ਮਾੜੇ ਮੋਟੇ ਜਿਹੇ ਦਿਖਦੇ ਪਏ। ਜਡੇਜੇ ਦੇ ਨਾਲ ਸਪਿਨਰ ਚਾਹੀਦੇ ਆ, ਘੱਟੋ ਘੱਟ 2 ਸਪਿਨਰ ਚਾਹੀਦੇ ਆ। ਹੁਣ ਤੀਕਸ਼ਨਾ ਤੇ ਹਸਰੰਗਾ ਨੂੰ ਜੇ ਵਾਪਸ ਲੈਣਾ ਤਾਂ ਛੱਡਿਆ ਕਾਹਨੂੰ ਸੀ?
ਤੇ ਹੋ ਸਕਦਾ ਤੁਸੀਂ ਇਹਨਾਂ ਵੱਲ ਜਾਓ, ਕਿਸੇ ਇੱਕ ਨੂੰ ਦੇਖੋ ਜਾਂ ਇੰਡੀਅਨ ਸਪਿਨਰ ਲੱਭੋ। ਫਿਰ ਰਾਹੁਲ ਚਾਹਰ ਹੈਗੇ ਹੈ, ਜਿਹੜੇ ਪਿਛਲੇ ਸੀਜ਼ਨ SRH ਵੱਲ ਸੀ, ਜ਼ਿਆਦਾ ਖੇਡੇ ਨਹੀਂ ਸੀ, ਉਸ ਤੋਂ ਪਹਿਲੇ ਪੰਜਾਬ ਵੱਲ 3-4 ਸੀਜ਼ਨ ਕੱਢੇ ਹੈ। ਕਰਨ ਸ਼ਰਮਾ ਹੈਗੇ ਆ ਭਾਈ, ਤਜਰਬਾ ਉਹਨਾਂ ਕੋਲ ਵੀ ਠੀਕ ਠਾਕ ਹੈਗਾ। ਰਵੀ ਬਿਸ਼ਨੋਈ ਰਾਜਸਥਾਨ ਦੇ ਖਾਸਮ ਖਾਸ ਹੈ, ਕਿ ਰਾਜਸਥਾਨ ਰਾਇਲਸ ਦੀ ਟੀਮ ਉਹਨਾਂ ਨੂੰ ਖਰੀਦੂਗੀ? ਇਹ 3-4 ਇੰਡੀਅਨ ਆਪਸ਼ਨ ਬਣਦੀ ਹੈ। ਤੀਕਸ਼ਨਾ ਹਸਰੰਗਾ ਤੁਸੀਂ ਮੁੜ ਕੇ ਫਿਰ ਲੈ ਸਕਦੇ ਹੋ, ਪਰ ਸਪਿਨਰਾਂ ਦੀ ਸ਼ਾਪਿੰਗ ਕਰਨੀ ਪੈਣੀ ਹੈ। ਕੱਲਾ ਜਡੇਜਾ ਕਿੰਨੇ ਕੁ ਓਵਰ ਪਾਏਗਾ? ਮਤਲਬ ਠੀਕ ਹੈ, ਜੋਫਰਾ ਆਰਚਰ ਦੇ 4 ਓਵਰ ਹੋ ਗਏ, ਤੁਸ਼ਾਰ ਦੇਸ਼ਪਾਂਡੇ ਦੇ 4 ਓਵਰ ਹੋ ਗਏ, ਸੰਦੀਪ ਦੇ 4 ਓਵਰ ਹੋ ਗਏ, ਜਡੇਜੇ ਦੇ 4 ਓਵਰ ਹੋ ਗਏ, 16। ਤੇ ਇੱਕ ਤੁਹਾਨੂੰ ਘੱਟੋ ਘੱਟ ਇੱਕ ਚੰਗਾ ਸਪਿਨਰ ਚਾਹੀਦਾ। ਹੁਣ ਇਹ ਬਰਗਰ ਵੀ ਹੈਗਾ, ਪਰ ਫਾਸਟ ਬੋਲਰ ਵਿਦੇਸ਼ੀ ਤਾਂ ਉਹ ਨਹੀਂ ਖੇਡਣਗੇ। ਹਾਂ, ਵਿਦੇਸ਼ੀ ਫਾਸਟ ਬੋਲਰ ਤੁਹਾਡੇ ਕੋਲ ਠੀਕ ਠਾਕ ਹੈਗੇ ਆ। ਤੁਹਾਡੇ ਕੋਲ ਰੱਬ ਭਲਾ ਕਰੇ ਸੈਮ ਕਰਨ ਵੀ ਤਾਂ ਆ ਗਏ, ਸੈਮ ਕਰਨ ਵੀ 4 ਓਵਰ ਪਾ ਸਕਦੇ ਆ, ਪਰ ਸਪਿਨਰ ਤੁਹਾਡੇ ਕੋਲ ਚਾਹੀਦਾ। ਸੈਮ ਕਰਨ ਵਲੈਤੀ ਹੋ ਗਏ, ਬਰਗਰ ਵਲੈਤੀ ਹੋ ਗਏ, ਜੋਫਰਾ ਆਰਚਰ ਤਿੰਨ ਤੁਹਾਡੇ ਕੋਲ ਠੀਕ ਠਾਕ ਵਲੈਤੀ ਫਾਸਟ ਬੋਲਰ ਹੋ ਗਏ। ਇੰਡੀਅਨ ਫਾਸਟ ਬੋਲਰ ਇੱਕ ਅੱਧਾ ਹੋਰ ਲੈ ਲਓ ਤਾਂ ਚੰਗੀ ਗੱਲ ਹੈ, ਕਿਉਂਕਿ ਆਕਾਸ਼ ਮਧਵਾਲ ਤੁਸੀਂ ਛੱਡਿਆ, ਤੁਹਾਡੇ ਕੋਲ ਸੰਦੀਪ ਸ਼ਰਮਾ ਹੈਗਾ ਜਿਹੜਾ ਤਕਰੀਬਨ ਸਾਰੇ ਮੈਚ ਖੇਡੇਗਾ। ਯੁੱਧਵੀਰ ਚਰਕ ਵਿੱਚੋਂ ਵਿੱਚੋਂ ਆਉਂਦੇ ਆ, ਤੁਸ਼ਾਰ ਦੇਸ਼ਪਾਂਡੇ ਵੀ ਖੇਡਣ ਦੇ ਦਾਅਵੇਦਾਰ ਬਣ ਸਕਦੇ ਆ, ਪਰ ਇੱਕ ਅੱਧਾ ਆਕਾਸ਼ ਮਧਵਾਲ ਦੀ ਰਿਪਲੇਸਮੈਂਟ ਹੀ ਲੈ ਲਓ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਇੱਕ ਕੋਈ ਹੁਣ ਤੋਂ ਤੁਸੀਂ ਨਿਤਿਸ਼ ਰਾਣਾ ਛੱਡਿਆ, ਤੁਸੀਂ ਰੱਬ ਭਲਾ ਕਰੇ ਸੰਜੂ ਸੈਮਸਨ, ਸਿਆਣੇ ਮੁੰਡੇ ਸੈਮਸਨ ਨੂੰ ਛੱਡਿਆ, ਤਾਂ ਫਿਰ ਇਹਨਾਂ ਦੀ ਥਾਂ ਤੇ ਕੋਈ ਇੱਕ ਉੱਪਰਲੇ ਗਬਲੇ ਹਿੱਸੇ ਦਾ ਮਿਡਲ ਆਰਡਰ, ਟੌਪ ਆਰਡਰ ਦਾ ਇੱਕ ਅੱਧਾ ਘੱਟੋ ਘੱਟ ਜਾਂ ਦੋ ਬੈਟਸਮੈਨ ਵੀ ਆ ਜਾਣ ਤਾਂ ਗੱਲ ਬਣੇਗੀ। ਪਹਿਲੀ ਗੱਲ ਤੇ ਇਹ ਕਿ ਜੈਸਵਾਲ ਦੇ ਨਾਲ ਓਪਨ ਖੈਰ ਸੂਰਯਵੰਸ਼ੀ ਕਰ ਸਕਦੇ ਆ, ਓਪਨਿੰਗ ਦੀ ਗੱਲ ਨਹੀਂ ਹੈਗੀ। ਨੰਬਰ 3, 4, 5 ਵਾਲੀ ਥਾਂ ਤੇ ਇੱਕ ਦੋ ਤਜਰਬੇਕਾਰ ਬੈਟਸਮੈਨ ਤੁਹਾਨੂੰ ਚਾਹੀਦੇ ਆ। ਨਿਤਿਸ਼ ਰਾਣਾ ਬੜਾ ਤਜਰਬਾ ਹੈ, ਮੈਂ ਉਹਨਾਂ ਨੂੰ ਇਕਸਾਰ ਭਾਜੀ ਕਹਿੰਦਾ IPL ਵਿੱਚ ਲਗਾਤਾਰ ਉਹਨਾਂ ਨੇ 5-6 ਸੀਜ਼ਨ ਰਨ ਬਣਾਏ ਹੈ। ਸੰਜੂ ਸੈਮਸਨ ਤਾਂ ਸਿਆਣਾ ਮੁੰਡਾ ਵੀ ਹੈ, ਬੀਬਾ ਮੁੰਡਾ ਵੀ ਹੈ, ਕੀਪਰੀ ਵੀ ਕਰਦਾ ਹੈ ਤੇ ਬੈਟਿੰਗ ਵੀ ਜਿੱਥੇ ਮਰਜ਼ੀ ਕਰਾ ਲਓ। ਇਹਨਾਂ ਦੀ ਰਿਪਲੇਸਮੈਂਟਾਂ ਤੁਹਾਨੂੰ ਚਾਹੀਦੀਆਂ ਤਜਰਬੇ ਵਾਲੇ ਹਿਸਾਬ ਵਿੱਚ। ਠੀਕ ਹੈ, ਸੈਮ ਕਰਨ ਆ ਗਏ, ਪਰ ਉਹ ਥੱਲੇ ਬੈਟਿੰਗ ਕਰਦੇ ਆ। ਕਿਹੜੇ ਪਲੇਅਰਾਂ ਤੇ ਤੁਹਾਡੀ ਨਜ਼ਰ ਹੋ ਸਕਦੀ ਹੈ? ਸਪਿਨ ਮੈਂ ਦੱਸਤਾ, ਰਵੀ ਬਿਸ਼ਨੋਈ ਹੈ, ਕਰਨ ਸ਼ਰਮਾ ਹੈਗੇ ਹੈ, ਰੱਬ ਭਲਾ ਕਰੇ ਰਾਹੁਲ ਚਾਹਰ ਹੈਗੇ ਹੈ, ਤੇ ਇਹਨਾਂ ਵੱਲ ਨਜ਼ਰ ਮਾਰ ਸਕਦੇ ਹੋ ਤੁਸੀਂ। ਤੇ ਗਬਲੇ ਹਿੱਸੇ ਦੇ ਬੈਟਸਮੈਨਾਂ ਵਿੱਚ ਕੀ ਤੁਸੀਂ ਦੀਪਕ ਹੁੱਡਾ ਵੱਲ ਜਾਓਗੇ, ਜਿਹੜੇ ਚੇਨਈ ਨੇ ਛੱਡੇ ਆ? ਉਹ ਨੰਬਰ 4-5 ਤੇ ਬੈਟਿੰਗ ਕਰ ਲੈਂਦੇ ਆ, ਸਪਿਨ ਵੀ ਮਾੜੀ ਮੋਟੀ ਪਾ ਲੈਂਦੇ ਆ, ਵਧੀਆ ਆਲਰਾਊਂਡਰ ਹੈ। ਠੀਕ ਹੈ, ਦੋ ਕੁ ਸੀਜ਼ਨ ਉਹਨਾਂ ਦੇ ਓਕੇ ਓਕੇ ਰਹੇ ਹੈ, ਪਰ ਹਲੇ ਡੋਮੈਸਟਿਕ ਸੀਜ਼ਨ ਚੱਲ ਰਿਹਾ, ਉਹਨਾਂ ਤੇ ਨਜ਼ਰ ਰੱਖੋ। ਵੈਂਕਟੇਸ਼ ਅਈਅਰ, 16 ਕਰੋੜ ਦੇ ਬਜਟ ਵਿੱਚ 9 ਪਲੇਅਰ ਲੈਣੇ ਆ, ਔਖਾ ਲੱਗਦਾ ਮੈਨੂੰ, ਕਿਉਂਕਿ KKR ਕੋਲ ਪੈਸਾ ਵੀ ਬਾਹਲਾ ਹੈਗਾ ਤੇ ਫਿਰ ਪਲੇਅਰ ਵੀ ਉਹਨਾਂ ਦੇ ਹੈਗੇ ਆ, ਪਰ ਇੱਕ ਘੱਟੋ ਘੱਟ ਤਜਰਬੇ ਦੇ ਹਿਸਾਬ ਨਾਲ ਤੁਸੀਂ ਵੈਂਕਟੇਸ਼ ਅਈਅਰ ਵੱਲ ਨੂੰ ਦੇਖ ਸਕਦੇ ਹੋ। ਬਾਕੀ ਇੰਡੀਅਨ ਫਾਸਟ ਬੋਲਰਾਂ ਵਿੱਚ ਸਿਮਰਜੀਤ ਸਿੰਘ ਹੈਗੇ ਆ, ਕੁਲਵੰਤ ਖਜਰੌਲੀਆ ਹੈਗੇ ਆ, ਮਣੀ ਗਰੇਵਾਲ ਹੈਗੇ ਆ। ਆਪਾਂ ਲਗਾਤਾਰ ਵੀਡੀਓਜ਼ ਵਿੱਚ ਗੱਲ ਕੀਤੀ ਹੈ, ਇਹ ਟੀਮ ਸੋਚ ਸਕਦੀ ਹੈ ਇਹਨਾਂ ਦੇ ਬਾਰੇ, ਜਾਂ ਆਪਣੀ ਰਾਜਸਥਾਨ ਲੀਗ ਵੱਲ ਨੂੰ ਦੇਖ ਲਓ, ਡੋਮੈਸਟਿਕ ਰਾਜਸਥਾਨ ਦੀ ਟੀਮ ਵੱਲ ਨੂੰ ਦੇਖ ਲਓ, ਉੱਥੋਂ ਇੰਡੀਅਨ ਪਲੇਅਰ ਚੱਕ ਕੇ ਲੈ ਆਓ ਤੁਸੀਂ।
ਤੇ ਸਵਾਲ ਤੁਹਾਡੇ ਕੋਲ ਮੈਂ ਇਹ ਪੁੱਛਣਾ ਸੀ, ਇਸ ਟੀਮ ਦਾ ਕਪਤਾਨ ਹੁਣ ਕੌਣ ਹੋਏਗਾ? ਦੋ ਤਿੰਨ ਬੜੇ ਚੰਗੇ ਦਾਅਵੇਦਾਰ ਬਣਦੇ ਆ। ਸੈਮ ਕਰਨ ਤਜਰਬੇ ਦੇ ਹਿਸਾਬ ਨਾਲ ਕਹਿਣਗੇ ਕਿ ਭਾਈ ਮੈਂ ਤਾਂ ਪੰਜਾਬ ਦੀ ਵੀ ਕੈਪਟਨਸੀ ਕੀਤੀ ਹੈਗੀ ਹੈ, ਪਰ ਟੀਮ ਕਹੇਗੀ ਅਸੀਂ ਇੰਡੀਅਨ ਥਾਪਣਾ ਹੈ। ਤਾਂ ਇੰਡੀਅਨਸ ਵਿੱਚ ਸਭ ਤੋਂ ਵੱਡਾ ਨਾਮ ਤਾਂ ਰਵਿੰਦਰ ਜਡੇਜਾ ਦਾ ਹੈਗਾ, ਜਿਨ੍ਹਾਂ ਦੀ ਆਕਸ਼ਨ ਵੈਲਿਊ ਸੀ 18 ਕਰੋੜ, ਪਰ 14 ਕਰੋੜ ਰੁਪਏ ਵਿੱਚ ਉਹਨਾਂ ਨੇ ਟ੍ਰੇਡ ਕਰਨਾ ਮਨਜ਼ੂਰ ਕਰ ਲਿਆ। ਕਿਉਂ? ਤੁਸੀਂ CSK ਵਰਗੀ ਟੀਮ ਕਿਉਂ ਛੱਡੋਗੇ, ਉਹ ਵੀ 4 ਕਰੋੜ ਰੁਪਈਆ ਘੱਟ ਲੈ ਕੇ? CSK ਵਰਗੀ ਟੀਮ ਤਾਂ ਤੁਸੀਂ 4-5 ਕਰੋੜ ਰੁਪਈਆ ਵੱਧ ਲੈ ਕੇ ਛੱਡੋਗੇ, ਜੋ ਤੁਹਾਨੂੰ ਟ੍ਰੇਡ 'ਚ ਮਿਲਦਾ ਨਹੀਂ ਹੈਗਾ। ਪਰ ਪੈਸੇ ਘਟਾ ਕੇ ਜਡੇਜਾ ਇੱਧਰ ਕਿਉਂ ਆਏ ਹੈ? ਕੀ ਉਹਨਾਂ ਨੂੰ ਸੰਗਾਕਾਰਾ ਨੇ ਦੱਸਤਾ ਗਿਆ, ਮਾਮਾ ਤੂੰ ਆ ਜਾ, ਤੈਨੂੰ ਅਸੀਂ ਕੈਪਟਨ ਥਾਪ ਦਿਆਂਗੇ? ਕਿਉਂਕਿ ਜਡੇਜਾ ਕੈਪਟਨ, ਉਹ ਕਹਿਣਗੇ ਕਿ ਭਰਾਓ ਬਣਾਓ ਮੈਨੂੰ, ਮੇਰੇ ਵਰਗਾ ਤਜਰਬਾ, ਮੇਰੇ ਵਰਗੀ ਆਲ ਰਾਊਂਡਰ ਸ਼ਮਤਾ ਕਿਹਦੇ ਕੋਲ ਹੈਗੀ ਹੈ? ਬੜਾ ਸੋਹਣਾ ਇੱਕ ਵਿਕਲਪ ਹੈਗਾ। ਤੇ ਫਿਰ ਜੈਸਵਾਲ, ਜਿਹੜੇ ਕਹਿਣਗੇ ਕਿ ਭਾਈ ਸਾਹਿਬ, ਜੇ ਤੁਸੀਂ ਮੈਨੂੰ ਨਹੀਂ ਕੈਪਟਨ ਬਣਾਓਗੇ ਤਾਂ ਮੈਂ ਵੀ ਫਿਰ ਸਾਲ 2 ਸਾਲ ਬਾਅਦ ਬਾਹਰ ਨੂੰ ਨਿਕਲ ਜਾਊਂਗਾ, ਜਦੋਂ ਵੱਡੀ ਆਕਸ਼ਨ ਆਊਗੀ, ਹਨਾ, ਜਦੋਂ ਵੀ ਮੈਗਾ ਆਕਸ਼ਨ ਹੋਣੀ ਹੈ, ਜਾਂ ਮੈਂ ਫਿਰ ਕਹਾਂਗਾ ਕਿ ਭਾਈ ਮੈਨੂੰ ਟ੍ਰੇਡ ਕਰ ਦਿਓ। ਹਾਲਾਂਕਿ ਪਲੇਅਰ ਕਹਿ ਨਹੀਂ ਸਕਦਾ, ਪਰ ਫਿਰ ਮਾਹੌਲ ਉਹੋ ਜਿਹਾ ਬਣ ਜਾਂਦਾ ਹੁੰਦਾ ਹੈ। ਤੁਹਾਡੀ ਟੀਮ ਦੀ ਪਛਾਣ ਵੀ ਬਣਦੇ ਜਾ ਰਹੇ ਹੈ ਯਸ਼ਸਵੀ ਜੈਸਵਾਲ। ਇਹ ਦੋ ਸਭ ਤੋਂ ਤਗੜੇ ਨਾਮ ਮੈਨੂੰ ਲੱਗਦੇ ਆ ਟੀਮ ਦੀ ਕਪਤਾਨੀ ਕਰਨ ਨੂੰ। ਸੈਮ ਕਰਨ ਇੱਕ ਉਹ ਕੀ ਕਹਿੰਦੇ ਨਾ ਡਾਰਕ ਹਾਰਸ, ਕਾਲਾ ਘੋੜਾ ਹੋ ਸਕਦਾ ਹੈ। ਤੁਸੀਂ ਸੋਚੋ ਇਹਦੇ ਬਾਰੇ ਤੇ ਉਹਦੇ ਬਾਰੇ, ਤੇ ਵਿੱਚੋਂ ਸੈਮ ਕਰਨ ਨਿਕਲ ਕੇ ਕੈਪਟਨ ਬਣ ਜਾਵੇ ਕਿ ਦੋਵਾਂ ਨੂੰ ਠੰਡਾ ਕਰ ਦਿੱਤਾ ਜਾਵੇ। ਇੱਥੇ ਮੈਂ ਹੁਣ ਤੁਹਾਡੀ ਰਾਏ ਜਾਣਨਾ ਚਾਹੁੰਦਾ ਕਿ ਤੁਸੀਂ ਤੁਹਾਡੇ ਹਿਸਾਬ ਨਾਲ RR ਦਾ ਕੈਪਟਨ ਕੌਣ ਬਣ ਸਕਦਾ ਹੈ? ਬਈ ਪੰਜਾਬ ਦੇ ਗੁਆਂਢ ਦੀ ਟੀਮ ਹੈ, ਮੇਰਾ ਸ਼ਹਿਰ ਫਾਜ਼ਿਲਕਾ ਟੱਪੋ, ਅਬੋਹਰ ਟੱਪੋ, ਤਾਂ ਫਿਰ ਹਨੂਮਾਨਗੜ੍ਹ ਤੇ ਗੰਗਾਨਗਰ ਸਾਹਿਬ ਯਾਨੀ ਰਾਜਸਥਾਨ ਸ਼ੁਰੂ ਹੋ ਜਾਂਦਾ ਹੈ। ਪੰਜਾਬੀਆਂ ਦੇ ਮਨ ਵਿੱਚ ਰਾਜਸਥਾਨ ਦੇ ਲਈ ਥੋੜਾ ਜਿਹਾ ਇੱਕ ਸੌਫਟ ਕਾਰਨਰ ਜਿਹਾ ਹੁੰਦਾ ਹੈ। ਮੈਂ ਮਹਿਸੂਸ ਕਰਦਾ IPL ਦੇ ਟਾਈਮ ਤੇ ਕਿ RR ਦੀ ਸਪੋਰਟ ਪੰਜਾਬੀ ਕਰਦੇ ਹੈ। ਔਰ ਇਹ ਜਿਹੜੇ ਮੈਂ ਦੋ ਜ਼ਿਲ੍ਹਿਆਂ ਦਾ ਨਾਮ ਲਿਆ, ਗੰਗਾਨਗਰ ਸਾਹਿਬ ਤੇ ਸ਼੍ਰੀ ਗੰਗਾਨਗਰ ਤੇ ਨਾਲ ਹਨੂਮਾਨਗੜ੍ਹ, ਇੱਥੇ ਪੰਜਾਬੀ ਰਹਿੰਦੇ ਵੀ ਬੜੇ ਹੈਗੇ ਆ। ਸਾਨੂੰ ਬੜੇ ਮੈਸੇਜ ਆਉਂਦੇ ਆ IPL ਦੇ ਟਾਈਮ ਤੇ ਕਿ ਮੈਂ ਜੀ ਸ਼੍ਰੀ ਗੰਗਾਨਗਰ ਬੈਠਾ, ਮੈਂ ਹਨੂਮਾਨਗੜ੍ਹ ਬੈਠਾ। ਤੇ ਤੁਸੀਂ ਕਿਹੜੇ ਖਿਡਾਰੀ ਨੂੰ ਟੀਮ ਦਾ ਕੈਪਟਨ ਦੇਖਣਾ ਚਾਹੁੰਦੇ ਹੋ, ਥੱਲੇ ਠਾਹ ਕਰਕੇ ਦੱਸੋ। ਅਗਲੀ ਵੀਡੀਓ 'ਚ ਗੱਲ ਕਰਾਂਗੇ MI ਦੀ। ਉਹਨਾਂ ਨੂੰ ਬਹੁਤੀ ਕੁਝ ਲੋੜ ਹੈ ਨਹੀਂ ਖਿਡਾਰੀ ਖਰੀਦਣ ਦੀ, ਵੇਚਣ ਦੀ, ਪਰ ਗੱਲ ਜ਼ਰੂਰ ਆਪਾਂ ਕਰਨੀ ਹੈ। ਐਦਾਂ ਹੀ ਪਿਆਰ ਬਣਾ ਕੇ ਰੱਖਿਓ। ਅਗਲੀ ਵੀਡੀਓ 'ਚ ਮੁਲਾਕਾਤ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।